ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ ਜੀ, ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਹਰਿ ਗੋਬਿੰਦ ਸੁਖ ਸੁਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾ ਆਏ ਗੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋਂ ਧਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋ ਵਾਰ ਵਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਨਾਨਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਦਤ ਬੰਦੋ ਵਾਰ ਵਾਰ। ਜਿਉ ਬੁਲਾਵਹਿ ਤਿਉ ਬੋਲਹਾ ਸੁਆਮੀ, ਕੁਦਰਤ ਕਬ ਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਦੋਹਰਾ। ਇਕ ਦਿਨ ਸ੍ਰੀ ਸਤਿਗੁਰ ਅਮਰਦਾਸ ਸੁਖ ਰਾਸ ਕਰਿਓ ਹਰ ਕਾ ਕਾਰਨ ਏਕਲੋ ਪਾਰੋ ਆਪਣੇ ਪਾਸ। ਅਮਰਦਾਸ ਮਹਾਰਾਜ, ਅਮਰਦਾਸ ਮਹਾਰਾਜ ਜੀਆਂ ਦੇ ਪਿੱਤਰ ਲੜੀਵਾਰ ਇਤਿਹਾਸ ਦੀ ਕਥਾ ਸਰਵਣ ਕਰਦੇ ਹੋਏ ਅੰਮ੍ਰਿਤ ਵੇਲੇ ਜਦੋਂ ਇਸ਼ਨਾਨ ਕਰਦੇ ਹਨ, ਅਚਾਨਕ ਪੀੜ੍ਹੀ ਦਾ ਜਿਹੜੀ ਚੌਂਕੀ ਤੇ ਬੈਠ ਕੇ ਸਤਿਗੁਰੂ ਜੀ ਧਿਆਨ ਲਾਉਂਦੇ ਨੇ, ਆਪਣੇ ਨਿਜ ਸਰੂਪ ਦੇ ਵਿੱਚ ਸਥਿਤ ਹੁੰਦੇ ਹਨ।
ਚੌਂਕੀ ਦਾ ਪਾਵਾ ਟੁੱਟਿਆ ਹੋਇਆ ਬੀਬੀ ਭਾਨੀ ਜੀ ਵੇਖਦੇ ਨੇ। ਜਦੋਂ ਬੀਬੀ ਭਾਨੀ ਜੀਆਂ ਨੇ ਪਾਵੇ ਵੱਲ ਵੇਖਿਆ, ਫਿਰ ਹੋਰ ਕੋਈ ਚੀਜ਼, ਹੋਰ ਕੋਈ ਵਸਤੂ ਨਜ਼ਰ ਨਾ ਆਈ ਤੇ ਆਪਣਾ ਹੱਥ ਉਸ ਪਾਵੇ ਦੀ ਥਾਂ ਰੱਖ ਦਿੱਤਾ ਹੈ। ਸਤਿਗੁਰ ਪਾਤਸ਼ਾਹ ਬੜਾ ਸਮਾਂ ਸਮਾਧੀ ਸਥਿਤ ਰਹਿੰਦੇ ਤੇ ਇਹ ਰਤਾ ਭਰ ਵੀ ਬੀਬੀ ਭਾਨੀ ਜੀਆਂ ਨੇ ਉਸ ਚੌਂਕੀ ਨੂੰ ਡੋਲਣ ਨਹੀਂ ਦਿੱਤਾ ਹੈ। ਜਦੋਂ ਦਿਨ ਚੜ੍ਹਿਆ ਹੈ, ਸਤਿਗੁਰ ਪਾਤਸ਼ਾਹ ਜੀਆਂ ਦਾ ਸਮਾਧੀ ਤੋਂ ਉੱਠਣ ਦਾ ਸਮਾਂ ਹੋਇਆ ਹੈ। ਸਤਿਗੁਰਾਂ ਨੇ ਨੇਤਰ ਖੋਲ੍ਹੇ, ਬੀਬੀ ਭਾਨੀ ਜੀ ਨੂੰ ਕੋਲ ਵੇਖਿਆ ਤੇ ਸਤਿਗੁਰ ਜੀਆਂ ਦੇ ਨਜ਼ਰ ਵਿੱਚ ਆਇਆ ਕਿ ਬੀਬੀ ਭਾਨੀ ਜੀ ਆਪਣਾ ਹੱਥ ਪਾਵੇ ਦੀ ਥਾਂ ਰੱਖ ਕੇ ਬੈਠੇ ਹਨ। ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਪੁੱਛਣਾ ਕੀਤਾ ਤੇ ਬੀਬੀ ਭਾਨੀ ਜੀਆਂ ਨੇ ਫਿਰ ਸਾਰੀ ਵਾਰਤਾ ਸੁਣਾਈ। ਮੈਂ ਆਪ ਜੀ ਦੀ ਇਸ ਚੌਂਕੀ ਦਾ ਪਾਵਾ ਟੁੱਟਿਆ ਹੋਇਆ ਵੇਖਿਆ ਤੇ ਹਿੱਲ ਡੋਲ ਆਪ ਜੀ ਦੀ ਸਮਾਧੀ ਨਾ ਟੁੱਟ ਜਾਵੇ, ਇਸ ਕਰਕੇ ਮੈਂ ਪਾਵੇ ਦੀ ਥਾਂ ਆਪਣਾ ਹੱਥ ਦੇ ਦਿੱਤਾ ਹੈ। ਤੇ ਸਤਿਗੁਰੂ ਜੀ ਇਸ ਬੀਬੀ ਭਾਨੀ ਜੀ ਦੀ ਸੇਵਾ ਤੋਂ ਬੜੇ ਪ੍ਰਸੰਨ ਹੋਏ। ਸਤਿਗੁਰ ਪਾਤਸ਼ਾਹ ਜੀਆਂ ਨੇ ਬੜੀਆਂ ਅਸੀਸਾਂ ਦਿੱਤੀਆਂ। ਤੇ ਇੱਕ ਦਿਨ ਫਿਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਆਰਾਮ ਵਾਲੇ ਕਮਰੇ ਦੇ ਵਿੱਚ ਬਾਲ ਗੁਰੂ ਅਰਜਨ ਦੇਵ ਜੀ ਗਏ ਹਨ ਤੇ ਉੱਥੇ ਕਿਸੇ ਵੀ ਬੱਚੇ ਦਾ ਜਾਣਾ ਜਿਹੜਾ ਸੀ ਉਹ ਮੁਮਕਿਨ ਨਹੀਂ ਸੀ, ਕਿਸੇ ਵੀ ਉੱਥੇ ਜਾਣ ਨਹੀਂ ਦਿੱਤਾ ਸੀ ਜਾਂਦਾ। ਕੁਝ ਸੇਵਾਦਾਰ ਕੋਲ ਰਹਿੰਦੇ ਸਨ, ਪਰ ਉਹ ਵੀ ਜਦੋਂ ਸਤਿਗੁਰੂ ਜੀ ਆਰਾਮ ਕਰਦੇ ਨੇ, ਉਹ ਵੀ ਇੱਕ ਪਾਸੇ ਹੋ ਜਾਂਦੇ ਨੇ। ਤੇ ਬਾਲ ਅਰਜਨ ਦੇਵ ਜੀ ਸਤਿਗੁਰਾਂ ਦੇ ਚਰਨਾਂ 'ਚ ਪਹੁੰਚ ਗਏ ਹਨ। ਸਤਿਗੁਰਾਂ ਦੇ ਪਲੰਘ ਨੂੰ ਫੜ ਕੇ ਖੜ੍ਹੇ ਨੇ। ਜਦੋਂ ਬੀਬੀ ਭਾਨੀ ਜੀ ਨੇ ਵੇਖਿਆ ਹੈ, ਦੌੜ ਕੇ ਗਏ ਤੇ ਬਾਲ ਅਰਜਨ ਦੇਵ ਜੀ ਸਤਿਗੁਰਾਂ ਦੇ ਪਲੰਘ ਨੂੰ ਫੜ ਕੇ ਖੜ੍ਹੇ ਹਨ। ਚੱਕਣ ਲੱਗੇ, ਸਤਿਗੁਰਾਂ ਨੇ ਕਿਹਾ, ਕੀ ਗੱਲ ਹੈ? ਤੇ ਬੀਬੀ ਭਾਨੀ ਜੀ ਕਹਿਣ ਲੱਗੇ, ਜੀ ਆਪ ਜੀ ਦਾ ਦੋਹਤਾ ਅਰਜਨ ਦੇਵ ਹੈ। ਤੇ ਪਾਤਸ਼ਾਹ ਜੀ ਕੀਤੇ ਨੂੰ ਰਹਿਣ ਦਿਓ ਹੀ ਭਾਈ, ਇਹ ਬੜਾ ਵੱਡਾ ਬਾਣੀ ਦਾ ਬੋਹਿਥ ਭਾਵ ਜਹਾਜ਼ ਬਣੇਗਾ, ਜਿਹੜਾ ਅਨੇਕਾਂ ਪ੍ਰਾਣੀਆਂ ਨੂੰ ਤਾਰੇਗਾ। ਤੁਹਾਡੇ ਪਤੀ ਤੋਂ ਬਾਅਦ ਇਹ ਗੁਰਤਾ ਗੱਦੀ ਦੀ ਪ੍ਰਾਪਤੀ ਕਰੇਗਾ, ਇਹਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੋਏਗੀ, ਇਹ ਵਰ ਦਿੱਤੇ। ਤੇ ਸਤਿਗੁਰਾਂ ਜੀਆਂ ਤੋਂ ਇਹ ਵਰ ਪਾ ਕੇ ਬੀਬੀ ਭਾਨੀ ਜੀ ਬੜੇ ਪ੍ਰਸੰਨ ਹੋਏ।
ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਤੇ ਨਮਸਕਾਰ ਕਰਕੇ ਆਪਣੇ ਛੋਟੇ ਗੁਰੂ ਅਰਜਨ ਜੀਆਂ ਨੂੰ ਗੁਰੂ ਜੀ ਦੇ ਚਰਨਾਂ ਤੇ ਪਾਇਆ, ਗੋਦੀ ਚੁੱਕ ਕੇ ਆਨੰਦ ਨਾਲ ਆਪਣੇ ਘਰ ਆ ਗਏ। ਇਹ ਇਤਿਹਾਸ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕੀਤਾ ਸੀ। ਆਓ ਅਗਲੇ ਦੀਵਾਨ ਸਰਵਣ ਕਰੀਏ। ਗੁਰੂ ਚਰਨਾਂ 'ਚ ਹਾਜ਼ਰੀਆਂ ਲਵਾਓ, ਸਤਿਗੁਰਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਹੋਏ ਰਸਨਾ ਪਵਿੱਤਰ ਕਰੋ, ਸੁਭ ਅਸੀਸ ਬਖਸ਼ੋ। ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੋਹਰਾ। ਇੱਕ ਦਿਨ ਸ੍ਰੀ ਸਤਿਗੁਰੂ ਜੀ ਅਮਰਦਾਸ ਸੁਖ ਰਾਸ, ਕਰਿਓ ਹਕਾਰਨ ਏਕਲੋ ਪਾਰੋ ਆਪਣੇ ਪਾਸ। ਇੱਕ ਦਿਨ ਸੁੱਖਾਂ ਦੇ ਭੰਡਾਰ ਭਾਵ ਸਤਿਗੁਰੂ ਅਮਰਦਾਸ ਜੀ ਇਕੱਲੇ ਪਾਰੂ ਨੂੰ ਆਪਣੇ ਪਾਸ ਬੁਲਾਇਆ ਹੈ। ਪਰਮਹੰਸ ਆਪ ਬਾਨ ਜਾਹੀ, ਜਲ ਚੇਤਨ ਤੇ ਇਕ ਤੇ ਜਲ ਗਾਹੀ। ਜਿਹਦੀ ਅਵਸਥਾ ਪਰਮਹੰਸ ਸਮਾਨ ਸੀ, ਜੋ ਇੱਕ ਹੋ ਰਹੇ ਹਨ ਉਹਨਾਂ ਨੂੰ ਵੇਖ ਵੇਖ ਕੇ ਅਨੁਭਵ ਕਰਦਾ ਹੈ। ਜਿਮ ਪਾਣੀ ਮੈਂ ਇੱਕ ਹੋਏ ਜਾਏ, ਹੰਸ ਕਰੈ ਦੋਇਨ ਪ੍ਰਿਤਕਾਏ। ਜਿਵੇਂ ਪਾਣੀ ਤੇ ਦੁੱਧ ਵਿੱਚ ਇੱਕ ਹੋ ਜਾਂਦੇ ਨੇ, ਪਰ ਹੰਸ ਦੋਹਾਂ ਨੂੰ ਵੱਖ-ਵੱਖ ਕਰ ਦਿੰਦਾ ਹੈ। ਤੁਰੀਆ ਮੈਂ ਬ੍ਰਿਤ ਥਿਤ ਨਿਤ ਰਹੇ, ਢਿਗ ਬਿਠਾਏ ਤੇ ਸੋ ਗੁਰ ਕਹੇ। ਤੇ ਉਹਦੀ ਬਿਰਤੀ ਸਦਾ ਹੀ ਚੌਥੇ ਪਦ ਵਿੱਚ ਸਥਿਤ ਰਹਿੰਦੀ ਸੀ। ਉਸ ਨੂੰ ਆਪਣੇ ਪਾਸ ਬੁਲਾ ਕੇ ਗੁਰੂ ਜੀ ਨੇ ਵਚਨ ਕੀਤੇ ਹਨ। ਮਨ ਮੇਰੇ ਮਹਿ ਅਬ ਇਮ ਆਵੈ, ਗਾਦੀ ਤੋਹਿ ਬਿਠਾਵੈ। ਸਾਹਿਬ ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ, ਹੁਣ ਮੇਰੇ ਮਨ ਵਿੱਚ ਇਸ ਤਰ੍ਹਾਂ ਆਉਂਦਾ ਹੈ ਕਿ ਭਾਈ ਪਰਮਹੰਸ ਪਾਰੋ ਜੀ, ਗੁਰਤਾ ਗੱਦੀ ਤੇ ਤੁਹਾਨੂੰ ਬਿਠਾ ਦੇਵਾਂ। ਪਰਮਹੰਸ ਮੇਰੋ ਹੀ ਰੂਪ, ਪਰਮ ਅਵਸਥਾ ਸਦਾ ਅਨੂਪ। ਪਰਮਹੰਸ ਮੇਰਾ ਹੀ ਰੂਪ ਹੈ, ਸਦਾ ਹੀ ਅਨੁਪਮ ਪਰਮ ਅਵਸਥਾ ਵਿੱਚ ਰਹਿੰਦੇ ਹੋ। ਬਖਸ਼ਤ ਹਉ ਮੈਂ ਜਗ ਗੁਰਿਆਈ, ਕਰੂੰ ਉਧਾਰ ਲੋਕ ਸਮੁਦਾਈ। ਮੈਂ ਤੈਨੂੰ ਜਗਤ ਦੀ ਗੁਰਿਆਈ ਬਖਸ਼ਦਾ ਹਾਂ ਤੇ ਭਾਈ ਪਾਰੂ ਜੀ, ਤੁਸੀਂ ਸਮੂਹ ਲੋਕਾਂ ਦਾ ਉਧਾਰ ਕਰੋ। ਭਗਤ ਜਗਤ ਮੈਂ ਅਧਿਕ ਵਿਥਾਰੋ, ਪਰਉਪਕਾਰ ਕਾਰ ਕੋ ਸਾਰੋ। ਜਗਤ ਦੇ ਵਿੱਚ ਵਿਸ਼ੇਸ਼ ਭਗਤੀ ਦਾ ਵਿਸਥਾਰ ਕਰੋ, ਇਸ ਪਰਉਪਕਾਰੀ ਕਾਰ ਨੂੰ ਕਰਨਾ ਕਰੋ। ਕਰ ਜੋਰੇ ਪਾਗ ਪਰਿਓ, ਤਰਾਹੇ ਤਰਾਹੇ ਕਰ ਬਚਨ ਉਚਰਿਓ।
ਭਾਈ ਪਾਰੋ ਹੱਥ ਜੋੜ ਕੇ ਉਸੇ ਸਮੇਂ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਸਰਨ ਦੇਵੋ, ਸਰਨ ਦੇਵੋ ਮੁਖ ਤੋਂ ਬਚਨ ਉਚਾਰਿਆ ਹੈ। ਪ੍ਰਭ ਜੀ ਗੁਰ ਸਿੱਖੀ ਮੁਝ ਭਾਵੇ, ਗੁਰਿਆਈ ਸਤਿਗੁਰ ਹੈ ਸੁਹਾਵੈ। ਭਾਈ ਪਾਰੋ ਜੀ ਕਹਿਣ ਲੱਗੇ, ਹੇ ਪ੍ਰਭੂ ਜੀ, ਗੁਰਸਿੱਖੀ ਮੈਨੂੰ ਚੰਗੀ ਲੱਗਦੀ ਹੈ। ਗੁਰਿਆਈ ਤੇ ਕੇਵਲ ਗੁਰੂ ਜੀ, ਸਤਿਗੁਰੂ ਜੀ ਨੂੰ ਹੀ ਸੋਭਦੀ ਹੈ। ਮੁਝ ਪਰ ਕਿਰਪਾ ਦ੍ਰਿਸ਼ਟ ਕਹੁ ਧਰੀਐ, ਗੁਰ ਸਿੱਖੀ ਪਦ ਬਖਸ਼ਣ ਕਰੀਐ। ਹੇ ਸਤਿਗੁਰੂ ਪਾਤਸ਼ਾਹ, ਜੇ ਤੁਸੀਂ ਮੇਰੇ ਤੇ ਤਰੁੱਠੇ ਹੋ, ਖੁਸ਼ ਹੋਏ ਹੋ, ਤਾਂ ਮੇਰੇ ਤੇ ਕਿਰਪਾ ਦ੍ਰਿਸ਼ਟੀ ਕਰੋ, ਮੇਰੇ ਤੇ ਮਿਹਰ ਦੀ ਨਜ਼ਰ ਕਰੋ, ਮੈਨੂੰ ਗੁਰਸਿੱਖੀ ਪਦ ਬਖਸ਼ੋ। ਇਮ ਕਹਿ ਗਹੇ ਹਾਥ ਗੁਰ ਚਰਨਾ, ਬਖਸ਼ਿਓ ਆਗਿਆ ਮੋਰਨ ਕਰਨਾ। ਇਸ ਤਰ੍ਹਾਂ ਕਹਿ ਕੇ ਗੁਰੂ ਜੀ ਦੇ ਚਰਨ ਹੱਥਾਂ ਨਾਲ ਫੜ ਲਏ ਅਤੇ ਕਿਰਪਾ ਕਰਕੇ ਮੈਨੂੰ ਬਖਸ਼ ਲਓ। ਸੁਣ ਗੁਰ ਅਮਰ ਵਖਾਨਾ, ਜੇ ਕਰ ਸਿੱਖੀ ਮੈਂ ਮਨ ਮਾਨਾ। ਤੇ ਸਾਹਿਬ ਸਤਿਗੁਰ ਪਾਤਸ਼ਾਹ ਜੀ, ਮੈਨੂੰ ਬਖਸ਼ ਲਓ, ਬਖਸ਼ ਲਓ, ਕਿਰਪਾ ਕਰੋ ਮੇਰੇ ਤੇ, ਮੈਂ ਤੁਹਾਡੀ ਆਗਿਆ ਮੋੜੀ ਹੈ। ਇਹ ਸੁਣ ਕੇ ਗੁਰੂ ਅਮਰਦਾਸ ਜੀ ਨੇ ਬਚਨ ਕੀਤੇ, ਕਹਿਣ ਲੱਗੇ, ਭਾਈ ਪਾਰੋ, ਜੇ ਤੁਹਾਡਾ ਮਨ ਸਿੱਖ ਬਣੇ ਰਹਿਣ ਲਈ ਨਹੀਂ ਮੰਨਦਾ, ਸਿੱਖ ਰਹਿਣ ਲਈ ਹੀ ਮੰਨਦਾ ਹੈ, ਤਾਂ ਫਿਰ ਤੁਹਾਨੂੰ ਸਿੱਖੀ ਬਖਸ਼ਾਂਗੇ। ਸਰਨ ਆਪਣੇ ਅਬ ਚਲ ਜਾਵੋ, ਤਨ ਤਿਆਗੋ ਨਹਿ ਬਿਲਮ ਲਗਾਵੋ। ਪਾਤਸ਼ਾਹ ਕਹਿੰਦੇ, ਫਿਰ ਏਦਾਂ ਕਰੋ ਭਾਈ, ਹੁਣ ਤੁਸੀਂ ਆਪਣੇ ਘਰ ਚਲੇ ਜਾਓ ਤੇ ਸਰੀਰ ਛੱਡ ਦੇਵੋ ਤੇ ਦੇਰ ਲਾਵੋ। ਮਨ ਚਰਨਨ ਮੈਂ ਤੇਰੀ ਪ੍ਰੀਤ, ਮੋਹ ਮੈਂ ਮਿਲੋ ਆਨ ਸਿੱਖ ਮੀਤ। ਮੇਰੇ ਚਰਨਾਂ ਦੇ ਨਾਲ ਤੇਰੀ ਬੜੀ ਪ੍ਰੀਤ ਹੈ, ਇਸ ਕਰਕੇ ਹੇ ਸਿੱਖ ਮਿੱਤਰ, ਮੇਰੇ ਵਿੱਚ ਹੀ ਆ ਕੇ ਹੁਣ ਤੁਸੀਂ ਮਿਲ ਜਾਵੋ। ਤੋਹੇ ਸਹਿਤ ਮੈਂ ਅਪਰ ਸਰੀਰ, ਪਰਵੇਸੋਂ ਸਿੱਖਨ ਕੇ ਹਿਤ ਧੀਰ। ਹੇ ਧੀਰਜਵਾਨ, ਤੇਰੇ ਸਹਿਤ ਮੈਂ ਆਪਣੇ ਦੂਸਰੇ ਸਰੀਰ ਨੂੰ ਲੈ ਕੇ ਜੱਗ ਵਿੱਚ ਪ੍ਰਵੇਸ਼ਾਂਗਾ। ਕਰਨੇ ਕਾਜ ਅਨਕ ਜਗ ਮਾਹੀ, ਸੰਤ ਉਧਾਰਨ ਕਲਨ ਕਪਾਹੀ। ਸਿੱਖਾਂ ਵਾਸਤੇ ਜੱਗ ਵਿੱਚ ਅਨੇਕ ਕਾਰਜ ਕਰਾਂਗਾ, ਸੰਤਾਂ ਦਾ ਉਧਾਰ ਕਰਾਂਗੇ ਤੇ ਦੁਸ਼ਟਾਂ ਦਾ ਨਾਸ਼ ਕਰਾਂਗਾ। ਸੁਣ ਆਗਿਆ ਪਾਰੋ ਕਰ ਬੰਦੇ, ਕਰ ਬੰਦਨ ਕੋ ਹਿਰਦੈ ਆਨੰਦੇ। ਸਤਿਗੁਰਾਂ ਦੇ ਵਚਨ ਸੁਣ ਕੇ ਭਾਈ ਪਾਰੋ ਜੀ ਨੇ ਦੋਵੇਂ ਹੱਥ ਜੋੜੇ ਅਤੇ ਹਿਰਦੇ ਵਿੱਚ ਆਨੰਦਮਈ ਹੋ ਕੇ ਬੰਦਨਾ ਕੀਤੀ ਹੈ। ਗਮਨਿਓ ਗ੍ਰਹਿ ਪਹੁੰਚਿਓ ਤਤਕਾਲਾ, ਅਧਿਕਾਰੀ ਜੇ ਵਿਖੇ ਵਿਸਾਲਾ। ਤੇ ਉਸੇ ਸਮੇਂ ਫਿਰ ਆਪਣੇ ਘਰ ਵੱਲ ਚੱਲ ਪਿਆ ਅਤੇ ਝਟ ਪਹੁੰਚ ਗਿਆ ਹੈ ਜਿਹੜਾ ਭਾਈ ਪਾਰੋ ਦਾ ਇੱਕ ਵੱਡਾ ਅਧਿਕਾਰੀ ਦਿਖਾਈ ਦੇ ਰਿਹਾ ਸੀ।
ਸਰਬ ਸਮਾਜ ਬਾਂਟ ਤਿਨ ਦੀਨਸ, ਬੜਬਾ ਵਸਤਰ ਦਰਬ ਲੀਨਸ। ਘਰ ਜਾ ਕੇ ਉਸ ਘਰ ਦੀਆਂ ਸਾਰੀਆਂ ਵਸਤਾਂ ਅਤੇ ਹੋਰ ਸਾਜੋ ਸਮਾਨ ਜਿਹੜਾ ਸੀ ਉਹ ਸਾਰਾ ਵੰਡ ਦਿੱਤਾ ਹੈ। ਘੋੜੀ, ਵਸਤਰ ਅਤੇ ਧਨ ਰੱਖ ਲਿਆ ਹੈ। ਨਰ ਪਿੰਦਨ ਕੋ ਕਹਿ ਸੁਨਾਈ, ਇਹ ਗੁਰ ਵਸਤ ਦੇਵੋਂ ਪਹੁੰਚਾਈ। ਤੇ ਮਨੁੱਖਾਂ ਦੇ ਸਮੂਹ ਨੂੰ ਇਸਨੇ ਭਾਈ ਪਾਰੋ ਜੀਆਂ ਨੇ ਕਿਹਾ, ਕਹਿਣ ਲੱਗੇ ਭਾਈ ਇਹ ਵਸਤਾਂ, ਇੱਕ ਘੋੜੀ ਆ ਕੁਝ ਵਸਤਰ ਤੇ ਧਨ, ਇਹ ਗੁਰੂ ਜੀ ਦੇ ਪਾਸ ਪਹੁੰਚਾ ਦੇਣੀਆਂ। ਇਮ ਸਭ ਹੇਰਤ ਤਨ ਤਜ ਪਾਰੋ, ਫੂਲ ਮਾਲਾ ਗਜ ਤਜੈ ਸੁਕਾਰ। ਇਸ ਤਰ੍ਹਾਂ ਫਿਰ ਸਾਰਿਆਂ ਦੇ ਵੇਖਦਿਆਂ ਭਾਈ ਪਾਰੋ ਨੇ ਸਰੀਰ ਛੱਡ ਦਿੱਤਾ, ਜਿਵੇਂ ਹਾਥੀ ਬੜੀ ਆਸਾਨੀ ਨਾਲ ਫੁੱਲਾਂ ਦਾ ਹਾਰ ਲਾਹ ਦਿੰਦਾ ਹੈ। ਸਭ ਹਿਨ ਕਰਿਓ ਸਸਕਾਰ ਬਨਾਏ, ਜਥਾ ਜੋਗ ਚਲੀਐ ਜਿਸ ਭਾਏ। ਜਿਸ ਤਰ੍ਹਾਂ ਦੀ ਜਥਾ ਜੋਗ ਚਾਹੀਦੀ, ਫਿਰ ਸਾਰੇ ਲੋਕਾਂ ਮਿਲ ਕੇ ਭਾਈ ਪਾਰੋ ਜੀ ਦਾ ਸੰਸਕਾਰ ਕਰ ਦਿੱਤਾ। ਸ੍ਰੀ ਗੁਰ ਵਿਖੈ ਆਣ ਲੈ ਹੋਵਾ, ਜਿਨ ਅਗਿਆਨ ਭਰਮ ਕੋ ਖੋਵਾ। ਭਾਈ ਪਾਰੋ ਸਰੀਰ ਛੱਡਣ ਤੋਂ ਬਾਅਦ ਗੁਰੂ ਅਮਰਦਾਸ ਜੀ ਜਿਨ੍ਹਾਂ ਅਗਿਆਨਤਾ ਦੇ ਭਰਮ ਨੂੰ ਦੂਰ ਕੀਤਾ ਹੋਇਆ ਸੀ, ਸਤਿਗੁਰਾਂ ਦੇ ਵਿੱਚ ਆ ਕੇ ਲੀਨ ਹੋ ਗਿਆ। ਪੁਨ ਡੱਲੇ ਤੇ ਇਕ ਨਰ ਆਏ, ਪਾਰੋ ਕੋ ਪਰਲੋਕ ਸੁਨਾਏ। ਫਿਰ ਡੱਲੇ ਤੋਂ ਇੱਕ ਮਨੁੱਖ ਆਇਆ ਤੇ ਉਸ ਭਾਈ ਪਾਰੋ ਨੇ ਪਰਲੋਕ ਚਲੇ ਜਾਣ ਦੀ ਖਬਰ ਸੁਣਾਈ ਹੈ। ਸਭ ਸਿੱਖਨ ਕੋ ਮੋਹ ਮਹਾਨਾ, ਸਿਮਰੈ ਪਾਰੋ ਕੇ ਗੁਣ ਨਾਨਾ। ਉਹ ਸਾਰੇ ਸਿੱਖਾਂ ਨੇ ਫਿਰ ਬਹੁਤ ਪਿਆਰ ਕਰਦੇ ਸਨ ਭਾਈ ਪਾਰੋ ਜੀ ਨੂੰ ਤੇ ਅਨੇਕ ਗੁਣ ਭਾਈ ਪਾਰੋ ਜੀ ਦੇ ਫਿਰ ਯਾਦ ਕਰਦੇ ਸਨ। ਮ੍ਰਿਦੁਲ ਸਰਲਤਾ ਮੁਦਤਾ ਮੈਤਰੀ, ਬੜ ਜੋਧਾ ਸਤਰ ਜੈਤਰੀ। ਕੋਮਲਤਾ, ਸਰਲਤਾ, ਪ੍ਰਸੰਨਤਾ ਅਤੇ ਮੈਤਰੀ ਭਾਵਨਾ ਵਿੱਚ ਉਸ ਵਰਗਾ ਕੋਈ ਨਹੀਂ ਸੀ। ਮਨ ਦੇ ਵੈਰੀਆਂ ਨੂੰ ਜਿੱਤਣ ਵਾਲਾ ਭਾਈ ਪਾਰੋ ਵੱਡਾ ਯੋਧਾ ਸੀ। ਤਰਵਰ ਸਰਵਰ ਪਰ ਉਪਕਾਰੀ, ਸਹਿਨਸ਼ੀਲ ਉਰ ਧੀਰਜ ਸਾਰੀ। ਤੇ ਵ੍ਰਿਸ਼ ਵਾਂਗੂ ਪਰਉਪਕਾਰੀ ਸੀ, ਵੱਡਾ ਸਹਿਣਸ਼ੀਲ ਅਤੇ ਸਦਾ ਹਿਰਦੇ ਵਿੱਚ ਧੀਰਜ ਧਾਰੀ ਰੱਖਦਾ ਸੀ। ਸਤਿਗੁਰ ਸਿੱਖਨ ਕੋ ਸਮਝਾਇਵ, ਇਹ ਆਨੰਦ ਕੇ ਸਿੰਧ ਸਮਾਇ। ਫਿਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ। ਪਾਤਸ਼ਾਹ ਕਹਿਣ ਲੱਗੇ, ਭਾਈ ਉਹ ਆਨੰਦ ਦੇ ਸਾਗਰ ਵਿੱਚ ਸਮਾ ਗਿਆ ਹੈ। ਅਸ ਨਰ ਹੋਤ ਨ ਸੋਚਨ ਜੋਗ, ਬ੍ਰਹਮ ਗਿਆਨ ਸੋ ਜਿਨ ਕੇ ਜੋਗ। ਅਜਿਹੇ ਮਨੁੱਖ ਅਫਸੋਸ ਲਾਇਕ ਨਹੀਂ ਹੁੰਦੇ ਹਨ ਜਿਹੜੇ ਬ੍ਰਹਮ ਗਿਆਨ ਨਾਲ ਜੁੜੇ ਹੁੰਦੇ ਹਨ।
ਜਿਨੋ ਜਨਮ ਵਿਸ਼ਯਨ ਲਗ ਹਾਰਾ, ਜਥਾ ਜੂਪ ਮੈਂ ਸਰਬ ਦਰਬ ਉਦਾਰਾ। ਤੇ ਜਿਨ੍ਹਾਂ ਮਨੁੱਖਾਂ ਨੇ ਆਪਣਾ ਜਨਮ ਵਿਸ਼ਿਆਂ ਵਿੱਚ ਲੱਗ ਕੇ ਗਵਾ ਲਿਆ ਹੈ ਅਤੇ ਜੂਆ ਖੇਡ ਕੇ ਖੁੱਲ੍ਹਾ ਧਨ ਲੁਟਾਇਆ ਹੈ। ਨਹਿ ਗੁਰ ਸ਼ਬਦ ਜਿਨੋ ਕਬ ਸੁਣਿਓ, ਸਤ ਸੰਗਤ ਸਤਨਾਮ ਨ ਭਨਿਓ। ਜਿਨ੍ਹਾਂ ਨੇ ਕਦੀ ਵੀ ਗੁਰੂ ਦੇ ਸ਼ਬਦ ਨੂੰ ਨਹੀਂ ਸੁਣਿਆ, ਸਤ ਸੰਗਤ ਵਿੱਚ ਸ਼ਾਮਲ ਹੋ ਕੇ ਕਦੀ ਸਤਨਾਮ ਨਹੀਂ ਜਪਿਆ। ਸੇ ਸੋਚਨ ਕੇ ਜੋਗ ਸਭਨ ਕੇ, ਜੋ ਤਤਪਰ ਨਹੀਂ ਗੁਰੂ ਜਨਨ ਕੇ। ਅਜਿਹੇ ਮਨੁੱਖ ਜਿਹੜੇ ਗੁਰੂ ਪੂਜਾ ਵਿੱਚ ਤਤਪਰ ਨਹੀਂ ਹਨ, ਸਾਰਿਆਂ ਦੇ ਵਿਚਾਰਨ ਯੋਗ ਹਨ। ਕਹਿ ਦਾਸਨ ਕੋ ਧੀਰਜ ਦੀਨ, ਦੀਨ ਮਨੇ ਜੋ ਪ੍ਰੇਮ ਪ੍ਰਵੀਨ। ਤੇ ਗੁਰੂ ਜੀ ਨੇ ਕਹਿ ਕੇ ਫਿਰ ਆਪਣੇ ਸਾਰੇ ਸੇਵਕਾਂ ਨੂੰ ਧੀਰਜ ਦਿੱਤਾ, ਜੋ ਮਨ ਵਿੱਚ ਸਦਾ ਦੀਨ ਰਹਿੰਦਾ ਸੀ ਅਤੇ ਜਿਸ ਦੇ ਹਿਰਦੇ ਵਿੱਚ ਨਿਪੁੰਨ ਪ੍ਰੇਮ ਸੀ। ਸਭ ਸਿੱਖਾਂ ਪਾਸੋਂ ਪ੍ਰਸ਼ੰਸਾ ਪ੍ਰਾਪਤ ਕੀਤੀ ਅਤੇ ਜਿਸ ਪ੍ਰੇਮ ਵਿੱਚ ਆਪਣਾ ਮਨ ਲੀਨ ਕੀਤਾ ਸੀ। ਨਾਮ ਮੋਹਰੀ ਛੋਟੋ ਨੰਦਨ, ਨਿਵਟ ਹਕਾਰਿਓ ਕਸ਼ਟ ਨਿਕੰਦਨ। ਤੇ ਮੋਹਰੀ ਨਾਂ ਦੇ ਆਪਣੇ ਛੋਟੇ ਪੁੱਤਰ ਨੂੰ ਕਸ਼ਟਾਂ ਦਾ ਨਾਸ਼ ਕਰਨ ਵਾਲੇ ਭਾਵ ਗੁਰੂ ਜੀ ਨੇ ਆਪਣੇ ਪਾਸ ਬੁਲਾਇਆ ਹੈ। ਆਨ ਕੀਨ ਤਿਨ ਪਦ ਪਰ ਬੰਦਨ, ਸ੍ਰੀ ਗੁਰ ਪਿਤ ਕੋ ਚਹਿ ਅਭਿਨੰਦਨ। ਤੇ ਉਸਨੇ ਆ ਕੇ ਚਰਨਾਂ ਤੇ ਵੰਦਨਾ ਕੀਤੀ, ਜਿਹੜਾ ਸਦਾ ਆਪਣੇ ਗੁਰੂ ਪਿਤਾ ਜੀ ਦੀ ਪ੍ਰਸੰਨਤਾ ਚਾਹੁੰਦਾ ਸੀ। ਪੁੱਤਰ ਬਿਲੋਕਿਓ ਸਥਿਰ ਅਗਾਰੀ, ਖਟ ਸੰਗ ਤੇ ਸਿੱਖ ਗਿਰਾ ਵਿਚਾਰੀ। ਤੇ ਆਪਣੇ ਪੁੱਤਰ ਨੂੰ ਆਪਣੇ ਸਾਹਮਣੇ ਖੜਾ ਵੇਖ ਕੇ ਛੇ ਨਾਲ ਦੇ ਕੇ ਗੁਰੂ ਜੀ ਨੇ ਬਚਨ ਕੀਤਾ ਹੈ। ਪਾਰੋ ਪਰਮਹੰਸ ਮਮ ਪਿਆਰੋ, ਤਜੋ ਸਰੀਰ ਸੋ ਧੀਰ ਸੁਖਾਰੋ। ਪਾਤਸ਼ਾਹ ਕਹਿਣ ਲੱਗੇ, ਭਾਈ ਪਾਰੋ ਪਰਮਹੰਸ ਮੇਰਾ ਪਿਆਰਾ ਸਿੱਖ ਸੀ ਤੇ ਉਹ ਸ੍ਰੇਸ਼ਟ ਧੀਰਜ ਧਾਰ ਕੇ ਆਸਾਨੀ ਨਾਲ ਸਰੀਰ ਤਿਆਗ ਦਿੱਤਾ ਹੈ। ਡੱਲੇ ਗ੍ਰਾਮ ਅਬੈ ਚਲ ਜਾਵੋ, ਜਥਾ ਜੋਗ ਕਰ ਸਭ ਹਰਖਾਵੋ। ਤੇ ਪਾਤਸ਼ਾਹ ਕਹਿੰਦੇ, ਭਾਈ ਮੋਹਰੀ, ਤੁਸੀਂ ਆਪਣੇ ਨਾਲ 6 ਸਿੱਖਾਂ ਨੂੰ ਲੈ ਕੇ ਜਾਓ ਤੇ ਜਾ ਕੇ ਡੱਲੇ ਪਿੰਡ ਵਿੱਚ ਜਥਾ ਯੋਗ ਸਭ ਲੋਕਾਂ ਨੂੰ ਪ੍ਰਸੰਨ ਕਰੋ। ਸੁਨਤ ਮੋਹਰੀ ਹੋਏ ਕਰ ਤਿਆਰ, ਪਿਤ ਬੰਦਿਓ ਅਸ਼ਪਾਸ ਵਾਰ। ਇਹ ਸੁਣ ਕੇ ਮੋਹਰੀ ਤਿਆਰ ਹੋ ਗਿਆ ਅਤੇ ਪਿਤਾ ਜੀ ਨੂੰ ਬੰਦਨਾ ਕਰਕੇ ਘੋੜੇ ਤੇ ਸਵਾਰ ਹੋ ਗਿਆ ਹੈ। ਸਿੱਖ ਖਸ਼ਟ ਕੋ ਸੰਗ ਮਿਲਾਏ, ਅਪਰ ਦਾਸ ਗਨ ਬਲ ਗਨ ਬੋਲ ਰਲਾਏ। 6 ਸਿੱਖਾਂ ਨੂੰ ਆਪਣੇ ਨਾਲ ਲਿਆ ਭਾਈ ਮੋਹਰੀ ਜੀਆਂ ਨੇ, ਹੋਰ ਕੁਝ ਸੇਵਕਾਂ ਨੂੰ ਵੀ ਬੁਲਾ ਕੇ ਨਾਲ ਰਲਾ ਲਿਆ ਹੈ। ਪੰਥ ਲੰਘ ਡੱਲੇ ਮਹਿ ਗਏ, ਤਿਨ ਕੇ ਸਦਨ ਪ੍ਰਵੇਸ਼ਿਤ ਪਏ। ਪੈਂਡਾ ਮੁਕਾ ਕੇ ਡੱਲੇ ਪਹੁੰਚ ਗਏ ਅਤੇ ਭਾਈ ਪਾਰੋ ਦੇ ਘਰ ਚਲੇ ਗਏ ਹਨ।
ਸਭ ਹਿਨ ਉਠ ਕੀਨ ਸਨਮਾਨਾ, ਬੰਦੈ ਚਰਨ ਜੋਰ ਜੁਗ ਪਾ। ਫਿਰ ਸਾਰੇ ਲੋਕਾਂ ਨੇ ਉੱਠ ਕੇ ਭਾਈ ਸਿੱਖਾਂ ਦਾ ਅਤੇ ਬਾਬਾ ਮੋਹਰੀ ਦਾ ਬੜਾ ਸਨਮਾਨ ਕੀਤਾ। ਦੋਵੇਂ ਹੱਥ ਜੋੜ ਕੇ ਚਰਨ ਵੰਦਨਾ ਕੀਤੀ ਹੈ। ਬੈਠ ਜਾਏ ਸਭਨ ਕੇ ਮਾਹੂ, ਕੁਸ਼ਲ ਪ੍ਰਸੰਨ ਕਹਿ ਕਰ ਸਭ ਪਾਹੂ। ਫਿਰ ਸਾਰਿਆਂ ਦੇ ਵਿੱਚ ਜਾ ਕੇ ਬੈਠ ਗਏ, ਸਾਰਿਆਂ ਪਾਸੋਂ ਸੁੱਖ ਸਾਂਦ ਪੁੱਛੀ ਹੈ। ਪਾਰੋ ਕੋ ਸਭ ਕਰੈ ਸਹਾਰਨ, ਜਿਸ ਕੇ ਸੰਸਰ ਦੂਸਰ ਨਾਹਿ। ਸਾਰੇ ਭਾਈ ਪਾਰੋ ਦੀ ਬੜੀ ਸ਼ਲਾਘਾ ਕਰਦੇ ਸਨ, ਉਸ ਵਰਗਾ ਦੂਸਰਾ ਹੋਰ ਕੋਈ ਨਹੀਂ ਹੈ। ਕੁਲ ਦੀਪਕ ਨਿਜ ਵੰਸ ਉਧਾਰਾ, ਤਨ ਸੁਸੰਦ ਅੰਤ ਪਧਾਰਾ। ਕੁਲ ਦੇ ਦੀਪਕ ਨੇ ਆਪਣੇ ਵੰਸ਼ ਦਾ ਉਧਾਰ ਕਰ ਦਿੱਤਾ ਹੈ ਤੇ ਆਪ ਹੀ ਫਿਰ ਹੁਣ ਸਰੀਰ ਛੱਡ ਕੇ ਅੰਤ ਪਰਲੋਕ ਚਲੇ ਗਏ ਹਨ। ਸੁਨੇ ਮੋਹਰੀ ਤੇ ਸੁਖ ਪਾਇਓ, ਹਾਥ ਜੋਰ ਸਭ ਹੂੰ ਸੁਨਾਇਓ। ਤੇ ਮੋਹਰੀ ਪਾਸੋਂ ਸੁਣ ਕੇ ਸਾਰਿਆਂ ਨੇ ਸੁਖ ਪਾਇਆ ਤੇ ਸਾਰਿਆਂ ਨੇ ਹੱਥ ਜੋੜ ਕੇ ਕਿਹਾ ਹੈ, ਸਤਿਗੁਰ ਪੁੱਤਰ ਸੁਨੋ ਤਿਨ ਕੀਨਾ, ਅਧਿਕਾਰੀ ਬਿਖ ਸਭ ਕੁਛ ਦੀਨਾ। ਕਹਿਣ ਲੱਗੇ, ਸਤਿਗੁਰੂ ਜੀ ਦੇ ਪੁੱਤਰ ਜੀ ਸੁਣੋ, ਜਿਵੇਂ ਉਸਨੇ ਕੀਤਾ ਹੈ, ਯੋਗ ਸਮਝ ਕੇ ਉਸਨੇ ਆਪਣਾ ਸਭ ਕੁਝ ਵੰਡ ਦਿੱਤਾ ਹੈ। ਸਤਿਗੁਰ ਕਾਨ ਪ੍ਰਵੀਨ, ਬੀਨ ਤੀਨ ਵਸਤੂ ਰਖ ਦੀਨ। ਤੇ ਸਤਿਗੁਰੂ ਜੀ ਨੂੰ ਅਰਪਣ ਕਰਨ ਵਾਸਤੇ ਜਾਣ ਕੇ ਚਤੁਰ ਭਾਈ ਪਾਰੋ ਨੇ ਤਿੰਨ ਵਸਤਾਂ ਰੱਖ ਲਈਆਂ ਹਨ। ਲੀਨ ਬ੍ਰਿਤੀ ਪ੍ਰਾਤਮ ਪਰਮਾਤਮ ਜਾਹੇ, ਜਾਹੇ ਨ ਕਹੂੰ ਆਨੰਦ ਕੇ ਮਾਹਿ। ਤੇ ਜਿਸ ਦੀ ਬਿਰਤੀ ਹੁਣ ਪ੍ਰਭੂ ਵਿੱਚ ਲੀਨ ਹੋ ਗਈ ਹੈ ਤੇ ਜਿਹੜੀ ਪ੍ਰਭੂ ਦੇ ਆਨੰਦ ਵਿੱਚ ਮਗਨ ਹੋਈ ਹੋਈ ਹੈ, ਹੋਰ ਕਿਧਰੇ ਨਹੀਂ ਜਾਂਦੀ ਸੀ। ਸੁੰਦਰ ਚੰਚਲ ਬਲੀ ਸੁਰੰਗਨ, ਬਿਰਤ ਸਭਨ ਮੂੰਹ ਏਕ ਤੁਰੰਗ। ਉਹਨਾਂ ਦੀ ਇੱਕ ਸੁੰਦਰ ਚੰਚਲ ਬਲਵਾਨ ਸੇਤ ਰੰਗ ਵਾਲੀ ਘੋੜੀ ਸਾਰਿਆਂ ਵਿੱਚ ਮਸ਼ਹੂਰ ਹੈ। ਜਿਸ ਕੀ ਸਮਤਾ ਕਰੈ ਨ ਕੋਈ, ਸਤਿਗੁਰ ਹੇਤ ਰਖੀ ਤਿਨ ਸੋਈ। ਜਿਸ ਦੀ ਬਰਾਬਰੀ ਕੋਈ ਘੋੜੀ ਵੀ ਨਹੀਂ ਸੀ ਕਰ ਸਕਦੀ, ਉਸਨੇ ਉਹ ਸਤਿਗੁਰੂ ਜੀ ਦੇ ਵਾਸਤੇ ਰੱਖੀ ਹੈ। ਸੂਖਮ ਵਸਤਰ ਮੋਲ ਬਹੁ ਕੇਰੇ, ਪਹਿਰਨ ਉਚਿਤ ਗੁਰੂ ਕੇ ਹੇਰੇ। ਤੇ ਬਹੁ ਮੁੱਲੇ ਕੋਮਲ ਵਸਤਰ ਹਨ ਜਿਹੜੇ ਉਸ ਗੁਰੂ ਜੀ ਦੇ ਯੋਗ ਪਹਿਨਣੇ ਉਚਿਤ ਸਮਝੇ ਹਨ। ਬ੍ਰਿੰਦ ਕਰ ਬੇ ਵਸਤੂ ਤੀਨ, ਇਮ ਕ੍ਰਿਤ ਕਰਤ ਤਿਆਗ ਤਨ ਦੀਨ। ਤੇ ਕੁਝ ਧਨ ਇਕੱਠਾ ਕਰਕੇ ਰੱਖਿਆ। ਇਹ ਤਿੰਨ ਵਸਤਾਂ ਸਾਡੇ ਪਾਸ ਛੱਡ ਗਏ ਨੇ, ਇਸ ਕਰਕੇ ਉਹ ਆਪਣਾ ਸਰੀਰ ਫਿਰ ਹੁਣ ਛੱਡ ਕੇ ਉਹ ਸਤਿਗੁਰੂ ਜੀ ਦੇ ਵਿੱਚ ਲੀਨ ਹੋ ਗਏ ਹਨ।
ਸੁਨ ਕਰ ਵਸੇ ਜਾਮਨੀ ਤਹਾਂ, ਪਾਰੋ ਕੇ ਬਰਤਨ ਗੁਣ ਮਹਾ। ਤੇ ਇਹ ਸੁਣ ਕੇ ਰਾਤ ਭਾਈ ਪਾਰੋ ਦੇ ਘਰ ਹੀ ਭਾਈ ਬਾਬਾ ਮੋਹਰੀ ਜੀ ਠਹਿਰੇ ਅਤੇ ਭਾਈ ਪਾਰੋ ਦੇ ਗੁਣਾਂ ਦਾ ਵਰਣਨ ਕਰਦੇ ਰਹੇ। ਪ੍ਰਾਤ ਹੋਤ ਕਰਕੇ ਇਸ਼ਨਾਨਾ, ਵਿਦਾ ਹੋਏ ਕਰ ਕੀਨ ਬਿਆਨਾ। ਤੇ ਜਦ ਫਿਰ ਸਵੇਰ ਹੋਈ, ਸਭ ਨੇ ਇਸ਼ਨਾਨ ਕੀਤਾ ਤੇ ਵਿਦਾ ਹੋ ਕੇ ਵਾਲ ਵੱਲ ਚੱਲ ਪਏ ਹਨ। ਸਿੱਖ ਮਿਲ ਕੈ ਸਮੁਦਾਇਆ, ਗੁਰ ਸੰਪੂਜਨ ਕਰ ਮਨ ਭਾਇਆ। ਤੇ ਹੋਰ ਸਿੱਖਾਂ ਨੇ ਫਿਰ ਇਕੱਠੇ ਹੋ ਕੇ ਬਾਬੇ ਮੋਹਰੀ ਜੀ ਨੂੰ ਗੁਰੂ ਸਮਾਨ ਮਨ ਭਾਉਂਦੀ ਪੂਜਾ ਕੀਤੀ ਹੈ। ਜਥਾ ਸਕਤ ਦੇ ਭੇਟ ਸੁਹਾਏ, ਵਿਦਾ ਹੇਤ ਮਗ ਕਛ ਚਲੇ ਆਏ। ਤੇ ਆਪਣੀ ਸਮਰੱਥਾ ਅਨੁਸਾਰ ਭੇਟਾਂ ਚੜਾਈਆਂ ਅਤੇ ਵਿਦਾ ਕਰਨ ਵਾਸਤੇ ਸਾਰੀ ਸੰਗਤ ਫਿਰ ਕਾਫੀ ਦੂਰ ਤੱਕ ਬਾਬਾ ਮੋਹਰੀ ਜੀ ਦੇ ਨਾਲ ਚੱਲ ਕੇ ਆਈ ਹੈ। ਆਏ ਮੋਹਰੀ ਪੁਰੀ ਪ੍ਰਵੇਸ਼ਾ, ਗੁਰਪਦ ਬੰਦੇ ਨਮਰ ਵਿਸ਼ੇਸ਼ਾ। ਜਦ ਬਾਬੇ ਮੋਹਰੀ ਜੀ ਨੇ ਆ ਕੇ ਨਗਰ ਵਿੱਚ ਪ੍ਰਵੇਸ਼ ਕੀਤਾ ਤਾਂ ਉਸ ਵਿਸ਼ੇਸ਼ ਤੌਰ ਤੇ ਨਿਮਰ ਹੋ ਕੇ ਗੁਰੂ ਜੀ ਦੇ ਚਰਨਾਂ ਤੇ ਵੰਦਨਾ ਕੀਤੀ ਹੈ। ਸਭ ਪਾਰੋ ਕੀ ਗਾਤ ਸੁਨਾਈ, ਧਨ ਪਟ ਵੜਵਾ ਅਗਰ ਦਿਖਾਈ। ਫਿਰ ਬਾਬਾ ਮੋਹਰੀ ਜੀਆਂ ਨੇ ਗੁਰੂ ਰਾਮ ਅਮਰਦਾਸ ਮਹਾਰਾਜ ਜੀਆਂ ਨੂੰ ਭਾਈ ਪਾਰੋ ਜੀ ਦੀ ਸਾਰੀ ਕਥਾ ਸੁਣਾਈ। ਧਨ, ਕੱਪੜੇ ਅਤੇ ਘੋੜੀ ਜਿਹੜੇ ਭਾਈ ਪਾਰੋ ਜੀ ਪਾਤਸ਼ਾਹ ਜੀ ਦੀ ਭੇਟਾ ਵਾਸਤੇ ਛੱਡ ਕੇ ਗਏ ਸਨ, ਉਹ ਤਿੰਨੇ ਵਸਤੂਆਂ ਲਿਆ ਕੇ ਗੁਰੂ ਜੀ ਦੇ ਅੱਗੇ ਬਾਬਾ ਮੋਹਰੀ ਜੀ ਨੇ ਵਿਖਾਏ ਹਨ। ਏਕੀ ਉਪਾਇਨ ਪਾਰੋ ਕੀ ਜਬ, ਸਤਿਗੁਰ ਹਿਰਦੇ ਵਿਚਾਰ ਕਰਿਓ ਤਬ। ਜਦ ਗੁਰੂ ਜੀ ਨੇ ਭਾਈ ਪਾਰੋ ਜੀ ਦੇ ਇਹ ਨਜ਼ਰਾਨੇ ਵੇਖੇ ਤਾਂ ਉਹਨਾਂ ਉਸ ਸਮੇਂ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ। ਰਾਮਦਾਸ ਜਾਣਿਓ ਅਧਿਕਾਰੀ, ਵਸਤੂ ਦਈ ਸੌਂਪ ਕਰ ਸਾਰੀ। ਫਿਰ ਸਤਿਗੁਰੂ ਜੀਆਂ ਨੇ ਸ੍ਰੀ ਰਾਮਦਾਸ ਜੀਆਂ ਨੂੰ ਅਧਿਕਾਰੀ ਜਾਣ ਕੇ, ਹੱਕਦਾਰ ਜਾਣ ਕੇ ਇਹਨਾਂ ਵਸਤੂਆਂ, ਇਸ ਲਈ ਇਹ ਫਿਰ ਤਿੰਨੇ ਵਸਤਾਂ ਉਹਨਾਂ ਨੂੰ ਸੌਂਪ ਦਿੱਤੀਆਂ ਹਨ। ਪਰਮ ਪਰਮ ਪ੍ਰੇਮ ਤੇ ਕਹਿਓ ਗੁਸਾਈ, ਇਹ ਪਾਰੋ ਮਮ ਭੇਟ ਚੜਾਈ। ਤੇ ਪਰਮ ਪ੍ਰੇਮ ਦੇ ਨਾਲ ਗੁਰੂ ਜੀ ਨੇ ਫਰਮਾਇਆ, ਕਹਿਣ ਲੱਗੇ ਭਾਈ ਇਹ ਵਸਤਾਂ ਭਾਈ ਪਾਰੋ ਨੇ ਮੈਨੂੰ ਭੇਟ ਕੀਤੀਆਂ ਹਨ। ਸੋ ਮੈਂ ਤੋਹੇ ਬਖਸ਼ ਕਰ ਦੀਨੀ, ਅੰਗੀਕਾਰ ਕਰੋ ਵਡ ਪੀਨੀ। ਪਾਤਸ਼ਾਹ ਕਹਿਣ ਲੱਗੇ ਰਾਮਦਾਸ ਭਾਈ ਹੁਣ ਮੈਂ ਤੈਨੂੰ ਬਖਸ਼ਿਸ਼ ਦਿੱਤੀਆਂ ਨੇ, ਇਹਨਾਂ ਅਮੋਲਕ ਵਸਤਾਂ ਨੂੰ ਤੁਸੀਂ ਕਬੂਲ ਕਰੋ। ਚਪਲ ਤਰੰਗਨ ਅੰਗਨ ਸੁੰਦਰ, ਬਲੀ ਬਿਲੰਦ ਵਿਰੰਦ ਗੁਣ ਮੰਦਰ। ਚੰਚਲ ਘੋੜੀ ਸੁੰਦਰ ਅੰਗਾਂ ਵਾਲੀ ਹੈ, ਬਹੁਤ ਬਲਵਾਨ ਅਤੇ ਗੁਣਵਾਨ ਦੇ ਸਮੂਹ ਦਾ ਘਰ ਹੈ।
ਦੀਜੈ ਆਪ ਅਰੂਢੋ, ਪਰਹੋ ਤਨ ਪਰ ਅੰਬਰ ਓਢੋ। ਹੋਰ ਕਿਸੇ ਨੂੰ ਇਹ ਘੋੜੀ ਨਾ ਦੇਣੀ, ਇਸ ਤੇ ਆਪ ਸਵਾਰੀ ਕਰੋ, ਇਹ ਸੁੰਦਰ ਕੱਪੜੇ ਆਪਣੇ ਤਨ ਤੇ ਪਹਿਨੋ। ਖਰਚੋ ਦਰਬ ਚਾਹੇ ਹੋਏ ਜਿਸ ਮੈਂ, ਨਹਿ ਅਧਿਕਾਰ ਅਪਰ ਕੋ ਇਸ ਮੈਂ। ਤੇ ਪਾਤਸ਼ਾਹ ਕਹਿੰਦੇ ਜਿਹੜਾ ਆ ਭਾਈ ਪਾਰੋ ਦਾ ਧਨ ਹੈ, ਜਿੱਥੇ ਵੀ ਤੁਹਾਡਾ ਜੀ ਕਰੇ ਧਨ ਖਰਚੋ, ਇਸ ਉੱਤੇ ਕਿਸੇ ਹੋਰ ਦਾ ਅਧਿਕਾਰ ਨਹੀਂ ਹੈ। ਲੈ ਕਰ ਨਮਰ ਹੋਏ ਪਦ ਬੰਦੇ, ਗੁਰ ਪ੍ਰਸੰਨਤਾ ਜਾਨ ਆਨੰਦੇ। ਤੇ ਸ੍ਰੀ ਰਾਮਦਾਸ ਜੀ ਨੇ ਤਿੰਨਾਂ ਵਸਤਾਂ ਲੈ ਕੇ ਨਿਮਰ ਹੋ ਕੇ ਗੁਰੂ ਜੀ ਦੇ ਚਰਨਾਂ ਤੇ ਵੰਦਨਾ ਕੀਤੀ ਅਤੇ ਗੁਰੂ ਜੀ ਦੀ ਪ੍ਰਸੰਨਤਾ ਜਾਣ ਕੇ ਆਨੰਦਮਈ ਹੋ ਗਏ ਹਨ। ਦਿਨ ਪ੍ਰਭ ਹੋਵਤ ਅਤ ਅਨੁ ਲਤ ਗੰਭੀਰ ਪ੍ਰੇਮ ਮੂਲੇ। ਤੇ ਇਸ ਤਰ੍ਹਾਂ ਪ੍ਰੇਮ ਦੇ ਮੂਲ ਭਾਵ ਗੁਰੂ ਜੀ ਨੂੰ ਗੰਭੀਰ ਵੇਖ ਕੇ ਰਾਮਦਾਸ ਜੀ ਪ੍ਰਭੂ ਦਿਨ ਅਤ ਆਗਿਆ ਅਨੁਸਾਰ ਹੋ ਰਹੇ ਸਨ। ਅਜਰ ਜਰਨ ਆਦਿਕ ਗੁਣ ਹੇਰੇ, ਸਹਿਤ ਨਿਮਰਤਾ ਸੇਵ ਘਨੇਰੇ। ਤੇ ਜਦ ਨਾ ਜਰੇ ਜਾਣ ਵਾਲੇ ਨੂੰ ਵੀ ਜਰਨ ਦੇ ਆਦਿ ਗੁਣ ਵੇਖੇ ਤਾਂ ਨਿਮਰਤਾ ਸਹਿਤ ਬਹੁਤ ਸੇਵਾ ਕਰਦੇ ਸਨ। ਬਖਸ਼ੈ ਬਖਸ਼ ਕਰਹਿ ਨਿਹਾਲ, ਸੰਗਤ ਰਹੈ ਸਦਾ ਅਲਵਾਲ। ਗੁਰੂ ਜੀ ਬਖਸ਼ਿਸ਼ਾਂ ਬਖਸ਼ ਕੇ ਨਿਹਾਲ ਕਰ ਰਹੇ ਸਨ ਅਤੇ ਸੰਗਤ ਸਦਾ ਚਾਰ ਚੁਫੇਰੇ ਰਹਿੰਦੀ ਸੀ। ਚਹਿ ਕਾਮਨਾ ਪ੍ਰਾਪਤ ਹੋਵੈ, ਸਿਮਰੈ ਨਾਮ ਦਰਸ ਗੁਰ ਜੋਵੈ। ਤੇ ਜਿਹੜੀ ਵੀ ਸਿੱਖ ਕਾਮਨਾ ਕਰਦੇ ਸਨ, ਉਹੀ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਆਪਣੇ ਸਿੱਖਾਂ ਦੀਆਂ ਕਾਮਨਾ ਪੂਰੀਆਂ ਕਰਦੇ ਸਨ। ਤੇ ਗੁਰੂ ਜੀ ਦੇ ਦਰਸ਼ਨ ਕਰਕੇ ਸਾਰੀ ਸਿੱਖ ਸੰਗਤ ਫਿਰ ਨਾਮ ਦਾ ਸਿਮਰਨ ਕਰਦੀ ਸੀ। ਇਸ ਤਰ੍ਹਾਂ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸਮੂਹ ਸਿੱਖ ਸੰਗਤਾਂ ਦਾ ਉਧਾਰ ਕਰ ਰਹੇ ਨੇ। ਅੱਜ ਦੇ ਪਾਵਨ ਇਤਿਹਾਸ ਨੂੰ ਇੱਥੇ ਵਿਸਰਾਮ ਦਈਏ। ਅੱਜ ਦੇ ਇਤਿਹਾਸ ਦੇ ਵਿੱਚ ਆਪਾਂ ਸਰਵਣ ਕਰ ਰਹੇ ਸੀ ਭਾਈ ਪਾਰੂ ਜੀ, ਜਿਨ੍ਹਾਂ ਦਾ ਨਗਰ ਡੱਲਾ ਨਗਰ ਸੀ। ਤੇ ਸਤਿਗੁਰਾਂ ਨੇ ਆਪਣੇ ਕੋਲ ਬੁਲਾਏ ਭਾਈ ਡੱਲੇ ਨੂੰ, ਕਹਿਣ ਲੱਗੇ, ਭਾਈ ਡੱਲਾ ਜੀ, ਤੁਹਾਡੀ ਸੇਵਾ ਬੜੀ ਤੇ ਅਸੀਂ ਬੜੇ ਪ੍ਰਸੰਨ ਹੋਏ ਹਾਂ, ਬੜੇ ਖੁਸ਼ ਹੋਏ ਹਾਂ। ਇਸ ਕਰਕੇ ਅਸੀਂ ਤੁਹਾਨੂੰ ਇਹ ਗੁਰਤਾ ਗੱਦੀ ਦੀ ਬਖਸ਼ਿਸ਼ ਕਰ ਦਈਏ। ਪਰ ਭਾਈ ਡੱਲੇ ਤੋਂ ਆਏ ਭਾਈ ਪਾਰੋ ਜੀ ਪਰਮਹੰਸ ਕਹਿਣ ਲੱਗੇ, ਸਤਿਗੁਰੂ ਜੀ, ਮੈਂ ਤੇ ਕੇਵਲ ਸਿੱਖੀ ਚਾਹੁੰਦਾ ਹਾਂ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੀ। ਮੈਂ ਤੇ ਆਪ ਜੀ ਦੇ ਚਰਨਾਂ ਦੀ ਪ੍ਰੀਤ ਚਾਹੁੰਦਾ ਹਾਂ, ਮੇਰੀ ਗੁਸਤਾਖੀ ਮਾਫ ਕਰਿਓ, ਗਲਤੀ ਮਾਫ ਕਰਿਓ, ਮੈਂ ਆਪ ਜੀ ਦੇ ਬਚਨਾਂ ਨੂੰ ਮੋੜਿਆ ਹੈ। ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਭਾਈ ਪਾਰੋ, ਜੇ ਤੂੰ ਸਿੱਖੀ ਚਾਹੁੰਦਾ ਹੈ, ਤੇਰੇ ਅਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਹੈ, ਤੇਰਾ ਤੇ ਮੇਰਾ ਇੱਕ ਰੂਪ ਹੈ। ਇਸ ਕਰਕੇ ਫਿਰ ਹੁਣ ਤੁਸੀਂ ਜਾਓ ਆਪਣੇ ਘਰ, ਆਪਣੇ ਘਰ ਜਾ ਕੇ ਇਸ ਪੰਜ ਭੂਤਕ ਸਰੀਰ ਦਾ ਤਿਆਗ ਕਰਕੇ ਸਾਡੇ ਵਿੱਚ ਲੀਨ ਹੋ ਜਾਓ। ਫਿਰ ਭਾਈ ਪਾਰੋ ਜੀ ਨੇ ਇਸੇ ਤਰ੍ਹਾਂ ਹੀ ਕੀਤਾ ਹੈ। ਇਹ ਇਤਿਹਾਸ ਆਪਾਂ ਅੱਜ ਦੇ ਦੀਵਾਨ ਵਿੱਚ ਸਰਵਣ ਕੀਤਾ ਹੈ। ਸੋ ਆਓ ਇਤਿਹਾਸ ਬੋਲਦਿਆਂ ਹੋਈਆਂ ਗਲਤੀਆਂ, ਭੁੱਲਾਂ ਚੁੱਕਾਂ, ਤਰੁੱਟੀਆਂ ਦੀ ਗੱਲ ਮਾਫੀ ਬਖਸ਼ਿਓ ਜੀ। ਲਾਸਟ ਪੰਕਤੀਆਂ ਸਰਵਣ ਕਰਕੇ ਇੱਥੇ ਹੀ ਇਤਿਹਾਸ ਨੂੰ ਵਿਸਰਾਮ ਦਈਏ। ਸਤਿਗੁਰੂ ਜੀ ਕਿਰਪਾ ਕਰਨ, ਕੱਲ੍ਹ ਦੇ ਦੀਵਾਨ ਦੇ ਵਿੱਚ ਸਾਰੇ ਹੀ ਇਸੇ ਤਰ੍ਹਾਂ ਰਲ ਕੇ ਹਾਜ਼ਰੀ ਭਰਾਂਗੇ। ਆਓ ਲਾਸਟ ਪੰਕਤੀਆਂ ਸਰਵਣ ਕਰਕੇ ਇੱਥੇ ਹੀ ਫਤਿਹ ਬੁਲਾਈਏ ਜੀ। ਬਖਸ਼ ਹੈ ਬਖਸ਼ ਹੈ ਨਿਹਾਲ, ਸੰਗਤ ਰਹੈ ਸਦਾ ਅਲਵਾਰ। ਚਹਿ ਕਾਮਨਾ ਪ੍ਰਾਪਤ ਹੋਵੈ, ਸਿਮਰੈ ਨਾਮ ਦਰਸ ਗੁਰ ਜੋਵੈ। Waheguru ji ka Khalsa, waheguru ji ਕੀ ਫਤਿਹ।